ਗਲਾ ਗਰਾਮ। ਤੇ ਜਦੋਂ ਇਹਨਾਂ ਨੇ ਸ਼ੁਰੂਆਤ ਕੀਤੀ, ਸੱਚਮੁੱਚ ਮੈਨੂੰ ਮਹਾਂਪੁਰਸ਼ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਦੀ ਹਰਕਤ, ਗਲੇ ਦੀ ਆਵਾਜ਼, ਉਹ ਪੂਰਾ ਉਹੀ ਨਕਸ਼ਾ ਮੇਰੇ ਦਿਮਾਗ ਵਿੱਚ ਆਇਆ, ਕਿਉਂਕਿ ਬੜਾ ਪਿਆਰ ਉਹਨਾਂ ਦਾ ਸਾਡੇ ਨਾਲ ਰਿਹਾ। ਦਿਲੋਂ ਪਿਆਰ ਹੀ ਕਰਦੇ ਹਾਂ, ਕਿਉਂਕਿ ਉਹਨਾਂ ਨੇ ਥੋੜ੍ਹਾ ਜਿਹਾ ਸਮਾਂ ਹੋਇਆ ਤੇ ਅਕਾਲ ਤਖਤ ਸਾਹਿਬ ਤੇ ਵੀ ਨਮਸਕਾਰ ਕਰਕੇ ਆਏ, ਮੱਥਾ ਟੇਕ ਕੇ ਆਏ। ਦਾਸ ਨੇ ਉਹਨਾਂ ਨੂੰ ਵਧਾਈ ਵੀ ਦਿੱਤੀ ਸੀ ਇਸ ਗੱਲ ਦੀ ਕਿ ਆਪ ਜੀ ਨੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਨਮਸਕਾਰ ਕਰਨ ਗਏ ਹੋ, ਇਸ ਚੀਜ਼ ਦੀ ਆਪ ਜੀ ਨੂੰ ਬਹੁਤ ਬਹੁਤ ਵਧਾਈ ਹੈ। ਸੋ ਉਹਨਾਂ ਨੇ ਵੀ ਬੜਾ ਇਹਨਾਂ ਸਟੇਜਾਂ ਦੇ ਉੱਤੇ ਰੰਗ ਬੰਨ੍ਹਿਆ, ਪਰ ਹੁਣ ਜਦੋਂ ਬਾਬਾ ਗੁਲਾਬ ਸਿੰਘ ਜੀ ਲੱਗੇ ਤੇ ਮੈਨੂੰ ਉਹੀ ਗਲੇ ਦੀ ਹਰਕਤ, ਉਹੀ ਇਹਨਾਂ ਦਾ ਗਰਾਮ ਜਿਹੜਾ ਸੀ, ਮੈਂ ਬਾਬਾ ਜਿੰਦੂ ਜੀ ਨੂੰ ਇਹੀ ਗੱਲ ਕਹਿ ਕੇ ਹਟਿਆ ਸੀ ਪਹਿਲਾਂ, ਇਹੀ ਕਿਹਾ ਜੀ ਆਪ ਜੀ ਨੂੰ, ਜੋ ਮੈਂ ਮਹਿਸੂਸ ਕੀਤਾ ਮੈਨੂੰ ਆਇਆ। ਤੇ ਇਹਨਾਂ ਤੇ ਬੜੀ ਕਿਰਪਾ ਬਾਬਾ ਗੁਲਾਬ ਸਿੰਘ ਜੀ ਤੇ ਸਤਿਗੁਰੂ ਦੀ, ਬੜਾ ਪਿਆਰ ਕਰਦੇ ਆ ਤੇ ਦਰਸ਼ਨ ਦਿੰਦੇ ਨੇ। ਸਤਿਗੁਰੂ ਨੇ ਬੜੀ ਬਖਸ਼ੀਸ਼ ਕੀਤੀ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਦਾਸ ਬੇਨਤੀ ਕਰੇਗਾ ਭਾਈ ਸਾਹਿਬ ਭਾਈ ਮਨਵੀਰ ਸਿੰਘ ਜੀ, ਤੇ ਉਹ ਆਪਣੇ ਸਟੇਜ ਤੇ ਇਹਨਾਂ ਨੇ ਹਰਜਸ ਦੀ ਪੌੜੀ ਲਾਉਣੀ ਆ ਤੇ ਸਾਰੀ ਸੰਗਤ ਨੂੰ ਦੇਖਦਿਆਂ ਹੋਇਆਂ ਥੋੜ੍ਹੇ ਜਿਹੇ ਸਮੇਂ ਵਿੱਚ ਇਹਨਾਂ ਨੇ ਸਮਾਪਤੀ ਕਰ ਦੇਣੀ ਹੈ, ਕਿਉਂਕਿ ਸਮਾਂ 2 ਵਜੇ ਦਾ ਆਪਾਂ ਲਿਖਿਆ ਹੋਇਆ, ਥੋੜ੍ਹਾ ਬਹੁਤਾ 5-7 ਮਿੰਟ ਦਾ ਫਰਕ ਪੈ ਜਾਏਗਾ। ਤੇ ਦਾਸ ਹੁਣ ਸਾਰੇ ਆਏ ਮਹਾਂਪੁਰਸ਼ਾਂ ਦਾ ਤੇ ਸਾਰੇ ਆਏ ਹੋਏ ਸੰਤ ਜਨ, ਜਿੰਨੇ ਵੀ ਮਹਾਂਪੁਰਸ਼ ਆਏ ਆ, ਸਾਰਿਆਂ ਦਾ, ਰਾਗੀ ਜਨਾਂ ਦਾ ਇੱਕ ਵਾਰੀ ਹਾਜ਼ਰੀ ਲਵਾ ਕੇ ਧੰਨਵਾਦ ਕਰ ਦਵੇ। ਸਭ ਤੋਂ ਪਹਿਲਾਂ ਸਾਡੇ ਅਤੀ ਸਤਿਕਾਰਯੋਗ ਬਾਬਾ ਜੀ, ਹਾਂਜੀ, ਸਭ ਤੋਂ ਪਹਿਲਾਂ ਆਰਤੀ ਦੇ ਜਿਹੜੇ ਸ਼ਬਦ ਪੜ੍ਹੇ ਗਏ ਨੇ ਉਹ ਸਾਡੇ ਨਾਨਕਸਰ ਦੇ ਰਾਗੀ ਸੰਤ ਗੁਰਮੇਲ ਸਿੰਘ ਜੀ ਨੇ ਪੜ੍ਹੇ। ਉਸ ਤੋਂ ਬਾਅਦ ਅਤੀ ਸਤਿਕਾਰਯੋਗ ਬਾਬਾ ਜੀ ਬਾਬਾ ਸੇਵਾ ਸਿੰਘ ਜੀ ਹੋਣਾਂ ਨੇ ਭੋਗ ਦੇ ਸ਼ਬਦ ਕੀਰਤਨ ਦੀ ਹਾਜ਼ਰੀ ਭਰੀ ਹੈ। ਤੇ ਬਾਬਾ ਜੀ ਬਾਬਾ ਗੁਰਚਰਨ ਸਿੰਘ ਜੀ ਹੁਣੇ ਲੰਗਰ ਵਿੱਚ ਚਾਹ ਪਾਣੀ ਥੋੜ੍ਹਾ ਜਿਹਾ ਛਕਣ ਗਏ ਆ, ਫਿਰ ਅਰਦਾਸ ਵਿੱਚ ਉਹਨਾਂ ਨੇ ਆ ਜਾਣਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਬਾਬਾ ਜੀ ਬਾਬਾ ਅਨਹਦ ਰਾਜ ਸਿੰਘ ਜੀ ਲੁਧਿਆਣੇ ਸਮਰਾਲਾ ਚੌਂਕ ਵਾਲੇ, ਔਰ ਵਿਦੇਸ਼ਾਂ ਵਿੱਚ ਵੀ ਸਾਡਾ ਆਪਸ ਵਿੱਚ ਪ੍ਰੇਮ ਪਿਆਰ ਹੈ ਤੇ ਬਹੁਤ ਪਿਆਰ ਕਰਦੇ ਨੇ, ਉਹਨਾਂ ਨੇ ਵੀ ਹਾਜ਼ਰੀ ਭਰੀ। ਬਾਬਾ ਜੀ ਬਾਬਾ ਤਜਿੰਦਰ ਸਿੰਘ ਜਿੰਦੂ ਜੀ ਮੇਰੇ ਸਾਡੇ ਪਿਆਰੇ ਵੀਰ ਜੀ ਨੇ ਔਰ ਛੋਟੇ ਵੀਰ ਦੀ ਤਰ੍ਹਾਂ ਬਹੁਤ ਜ਼ਿਆਦਾ ਸਹਿਯੋਗ ਦਿੰਦੇ ਨੇ, ਸਾਰਾ ਪਿਆਰ ਕਰਦੇ ਆ। ਜਦੋਂ ਵੀ ਕੋਈ ਵਿਚਾਰ ਅਸੀਂ ਗੁਰਮਤਿ ਦੀ ਕਰਦੇ ਹਾਂ, ਕੋਈ ਬਾਬਾ ਜੀ ਦੇ ਘਰ ਦੀ ਜਾਂ ਗੁਰ ਇਤਿਹਾਸ ਦੀ, ਸਾਡੀ ਆਪਸ ਵਿੱਚ ਹੀ ਬਹੁਤ ਸਾਂਝ ਹੁੰਦੀ ਆ। ਵਿਦਵਾਨ ਨੇ, ਉਹਨਾਂ ਨੇ ਸਮਾਂ ਜਿਹੜਾ ਹੈਗਾ ਆਪਣਾ ਸੰਗਤਾਂ ਵਿੱਚ ਬੈਠ ਕੇ ਆਪ ਜੀ ਦੇ ਨਾਲ ਸਾਂਝ ਕੀਤੀ ਬਚਨਾਂ ਦੀ। ਔਰ ਬਾਬਾ ਜੀ ਬਾਬਾ ਬਲਵਿੰਦਰ ਸਿੰਘ ਜੀ ਭੋਰਾ ਸਾਹਿਬ ਵਾਲੇ ਜਿਹੜੇ ਨਾਨਕ ਥੱਲੇ ਭੋਰਾ ਸਾਹਿਬ 'ਚ ਸੇਵਾ ਕਰਦੇ ਆ, ਉਹਨਾਂ ਨੇ ਦਰਸ਼ਨ ਦਿੱਤੇ। ਬਾਬਾ ਰਵਿੰਦਰ ਸਿੰਘ ਜੀ ਤਖਾਣਵੱਦ ਵਾਲੇ ਜੋਨੀ ਜੀ ਬਾਬਾ ਜੀ, ਔਰ ਮਾਤਾ ਜੀ ਸਾਡੀ ਬੇਬੇ ਜੀ ਝੋਲਡਾਂ ਵਾਲੇ, ਉਹ ਦਰਸ਼ਨ ਦੇ ਰਹੇ ਨੇ। ਤੇ ਔਰ ਰਾਗੀ ਸਿੰਘਾਂ ਦੇ ਵਿੱਚ ਜਿਵੇਂ ਜਿਵੇਂ ਹੁਣ ਲਿਸਟ ਵਾਈਜ਼ ਨੰਬਰ ਆਏਗਾ, ਕਿਉਂਕਿ ਮਹਾਂਪੁਰਸ਼ ਬਾਬਾ ਜੀ ਬਾਬਾ ਗੁਰਦੇਵ ਸਿੰਘ ਮਹਾਰਾਜ ਜਿਨ੍ਹਾਂ ਦੇ ਚਰਨਾਂ ਤੇ ਸਾਡਾ ਸੀਸ ਝੁਕਦਾ ਹੈ, ਵੱਡੇ ਨੇ, ਸਤਿਕਾਰਯੋਗ ਨੇ, ਜਿਨ੍ਹਾਂ ਦਾ ਬੜਾ ਸਤਿਕਾਰ ਹੈ ਸੰਸਾਰ ਦੇ ਵਿੱਚ, ਉਹ ਮਹਾਂਪੁਰਸ਼ਾਂ ਨੇ ਕਿਰਪਾ ਉਹਨਾਂ ਦੇ ਅਸਥਾਨ ਭਾਈ ਕੀ ਸਮਾਧ ਵੱਲੋਂ ਜੱਥਾ ਆਇਆ ਸੀ। ਔਰ ਬਾਬਾ ਜੀ ਬਾਬਾ ਕੁਲਵੰਤ ਸਿੰਘ ਜੀ ਜੋ ਇਸ ਟਾਈਮ ਟੋਰਾਂਟੋ ਆ ਜਾਣਗੇ ਕੱਲ੍ਹ ਨੂੰ, ਉਹਨਾਂ ਨੇ ਸਮਾਗਮ ਦੇ ਵਿੱਚ ਉੱਥੇ ਸ਼ਿਰਕਤ ਕਰਨੀ ਹੈ, ਦਰਸ਼ਨ ਦੇਣੇ ਨੇ, ਹਾਜ਼ਰੀ ਭਰਨੀ ਹੈ। ਉੱਥੇ ਦੇ ਜਿਹੜੇ ਮਹੰਤ ਨੇ ਭਾਈ ਸਾਹਿਬ ਭਾਈ ਸਵਰਨਜੀਤ ਸਿੰਘ ਜੀ, ਉਹ ਵੀ ਹਾਜ਼ਰੀ ਲਵਾ ਰਹੇ ਨੇ ਆਪਣੀ। 6 ਜੁਲਾਈ ਨੂੰ ਟੋਰਾਂਟੋ ਵਿਖੇ ਬਾਬਾ ਜੀ ਦੀ barsi ਦਾ ਦਿਹਾੜਾ ਐਤਵਾਰ ਨੂੰ ਮਨਾਇਆ ਜਾਣਾ ਮੈਕਲਾਗਨ ਰੋਡ ਤੇ ਟੋਰਾਂਟੋ ਵਿਖੇ। ਸਾਡੇ ਜਿਨ੍ਹਾਂ ਦੇ ਵੀ ਗੁਰਮੁਖ ਪਿਆਰੇ ਇੱਥੋਂ ਸੰਗਤ ਜਿੰਨੀ ਵੀ ਆਪ ਸੁਣਦੇ ਹੋ, ਸਾਰੇ ਆਪਣੇ ਸੰਗੀਆਂ ਸਾਥੀਆਂ ਦੋਸਤਾਂ ਮਿੱਤਰਾਂ ਨੂੰ ਔਰ ਆਪਣੇ ਪਰਿਵਾਰਕ ਮੈਂਬਰਾਂ ਨੂੰ ਔਰ ਆਪ ਸਾਰੇ ਆ ਕੇ ਉੱਥੇ ਹਾਜ਼ਰੀ ਜ਼ਰੂਰ ਭਰਿਓ। ਦਾਸ ਨੇ ਵੀ 2 ਤਰੀਕ ਨੂੰ ਕੈਨੇਡਾ ਟੋਰਾਂਟੋ ਪਹੁੰਚ ਜਾਣਾ ਤੇ ਉੱਥੇ ਵੀ ਫਿਰ ਲਾਈਵ ਪ੍ਰੋਗਰਾਮ ਵੀ ਹੋਣਗੇ, ਸਾਰਿਆਂ ਨੇ ਦਰਸ਼ਨ ਕਰਨੇ ਨੇ। ਸੋ ਇਸ ਤਰ੍ਹਾਂ ਰਾਗੀ ਜੱਥਿਆਂ ਵਿੱਚੋਂ ਭਾਈ ਸਾਹਿਬ ਭਾਈ ਮਨਜਿੰਦਰ ਸਿੰਘ ਜੀ ਅਠੂਰ ਵਾਲੇ, ਭਾਈ ਸਾਹਿਬ ਭਾਈ ਸਰੂਪ ਸਿੰਘ ਜੀ ਦਲ ਬਾਬਾ ਬਿਧੀ ਚੰਦ ਜੀ ਸੁਰ ਸਿੰਘ ਵਾਲੇ, ਜੋ ਬਾਬਾ ਜੀ ਨੇ ਬਾਬਾ ਅਵਤਾਰ ਸਿੰਘ ਜੀ ਉਹਨਾਂ ਨੇ ਕਿਰਪਾ ਕੀਤੀ, ਆਪਣਾ ਹਜ਼ੂਰੀ ਜਥਾ ਭੇਜ ਕੇ ਹਾਜ਼ਰੀ ਲਵਾਈ। ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ ਮਨੀ ਜੀ ਡੇਰਿਆ ਰੂਮੀ ਤੋਂ ਪੁੱਚੋ ਕਲਾ ਸਾਹਿਬ ਤੋਂ, ਉਹ ਚੈਨਲ ਤੇ ਪ੍ਰੋਗਰਾਮ ਵੀ ਲਾਈਵ ਪੁੱਚੋ ਕਲਾਂ ਤੋਂ ਚੱਲ ਰਿਹਾ। ਸਾਡੇ ਅਤੀ ਸਤਿਕਾਰਯੋਗ ਬਾਬਾ ਸੁਖਦੇਵ ਸਿੰਘ ਜੀ ਆਪ ਹਜ਼ੂਰ ਸਾਹਿਬ ਉਧਰ ਸਾਰੇ ਇਲਾਕੇ ਵਿੱਚ ਉਹ ਪ੍ਰੋਗਰਾਮ ਕਰ ਰਹੇ ਨੇ, ਉਹਨਾਂ ਨੇ ਕਿਰਪਾ ਕੀਤੀ, ਆਪਣਾ ਜਥਾ ਭੇਜਿਆ। ਬਹੁਤ ਬਹੁਤ ਧੰਨਵਾਦ। ਅਤੇ ਇਸੇ ਤਰ੍ਹਾਂ ਹੀ ਭਾਈ ਸਾਹਿਬ ਭਾਈ ਬਲਪ੍ਰੀਤ ਸਿੰਘ ਜੀ ਲੁਧਿਆਣੇ ਵਾਲੇ, ਬੜਾ ਨਾਮਵਰ ਜਥਾ ਹੈ, ਹਰ ਪ੍ਰੋਗਰਾਮ ਤੇ ਦਰਸ਼ਨ ਦਿੰਦੇ ਨੇ। ਭਾਈ ਸਾਹਿਬ ਭਾਈ ਮਨਵੀਰ ਸਿੰਘ ਜੀ ਨਾਨਕਸਰ ਪੁੱਚੋ ਵਾਲੇ ਤੇ ਭਾਈ ਸਾਹਿਬ ਭਾਈ ਦਿਲਬਾਗ ਸਿੰਘ ਜੀ ਕਪੂਰਥਲੇ ਤੋਂ ਬਾਬਾ ਜੀ ਦੇ ਸੇਵਾਦਾਰ ਨੇ, ਬੜਾ ਸੋਹਣਾ ਕੀਰਤਨ ਕਰਦੇ ਆ, ਪਰ ਸਮੇਂ ਦੀ ਨਜ਼ਾਕਤ ਦੇਖਦੇ ਹਾਂ ਅਸੀਂ ਸਮਾਂ ਨਹੀਂ ਦੇ ਸਕਦੇ, ਮਾਫੀ ਚਾਹੁੰਦੇ ਹਾਂ। ਬਾਬਾ ਸੰਤੋਖ ਸਿੰਘ ਜੀ ਮਲੇਰਕੋਟਲੇ ਵਾਲੇ, ਉਹਨਾਂ ਨੂੰ ਵੀ ਸਮੇਂ ਤੋਂ, ਕਿਉਂਕਿ ਸਮਾਂ ਨਹੀਂ ਹੈ, ਉਹਨਾਂ ਨੇ ਵੀ ਦਰਸ਼ਨ ਦਿੱਤੇ ਹੈ। ਬਾਬਾ ਜੀ ਬਾਬਾ ਜਸਵਿੰਦਰ ਸਿੰਘ ਜੀ ਨਾਨਕਸਰ ਠਾਠ ਖੰਜਰਵਾਲ, ਬੜੇ ਪਿਆਰੇ ਮਹਾਂਪੁਰਸ਼ ਨੇ, ਬੜਾ ਸੋਹਣਾ ਸਥਾਨ ਉਹਨਾਂ ਨੇ ਬਣਾਇਆ।
ਬੜਾ ਕੀਰਤਨ ਦਾ ਪ੍ਰਚਾਰ ਕਰਦੇ, ਜਗ੍ਹਾ ਜਗ੍ਹਾ ਤੇ ਜਾ ਕੇ ਦੀਵਾਨ ਲਾਉਂਦੇ ਨੇ, ਬੜੀ ਸੋਹਣੀ ਵਿਆਖਿਆ ਤੇ ਬੜਾ ਸੋਹਣਾ ਕੀਰਤਨ ਕਰਦੇ ਨੇ ਬਾਬਾ ਜਸਵਿੰਦਰ ਸਿੰਘ ਜੀ ਨਾਨਕਸਰ ਠਾਠ ਖੰਜਰਵਾਲ, ਜਿਨ੍ਹਾਂ ਦਾ ਛੋਟਾ ਨਾਮ ਬੰਟੀ ਜੀ ਵੀ ਆਖਿਆ ਜਾਂਦਾ ਪਿਆਰ ਨਾਲ। ਬਾਬਾ ਇੰਦਰਪਾਲ ਸਿੰਘ ਜੀ ਦੇਵੀਵਾਲ ਵਾਲੇ ਬੜੇ ਵਿਦਵਾਨ ਮਹਾਂਪੁਰਸ਼, ਉਹ ਹਾਜ਼ਰੀ ਭਰ ਕੇ ਗਏ ਆ। ਬਾਬੇ ਕੇ ਭਾਈ ਬਾਬਾ ਹਰਚੰਦ ਸਿੰਘ ਜੀ ਬਾਬੇ ਕੇ ਝੋਲੜਾਂ ਵਾਲੇ, ਭਾਈ ਸਾਹਿਬ ਬਾਬਾ ਜੀ ਬਾਬਾ ਸੁਰਜੀਤ ਸਿੰਘ ਜੀ ਘਨੌਰੀ ਵਾਲੇ, ਉਹਨਾਂ ਨੇ ਵੀ ਕਿਰਪਾ ਕੀਤੀ, ਦਰਸ਼ਨ ਦਿੱਤੇ ਨੇ। ਔਰ ਬਾਬਾ ਜੀ ਬਾਬਾ ਅਜੀਤ ਸਿੰਘ ਜੀ ਜੋ ਕਿ ਬਰਨਾਲੇ ਵਾਲੇ ਮਹਾਂਪੁਰਸ਼ ਸਵੇਰੇ 9 ਵਜੇ ਆ ਕੇ ਹਾਜ਼ਰੀ ਭਰ ਕੇ ਗਏ ਆ। ਤੇ ਉਹ ਔਰ ਰਾਗੀ ਜੱਥਿਆਂ ਦੇ ਵਿੱਚ ਭਾਈ ਰਬਾਬੀ ਜੀ ਲੋਪੋ ਵਾਲੇ, ਉਹ ਵੀ ਹਾਜ਼ਰੀ ਲਾ ਗਏ ਨੇ। ਤੇ ਭਾਈ ਹਰਕੀਰਤਨ ਜਥਾ ਲੁਧਿਆਣੇ ਵਾਲੇ ਬੀਬੀ ਉਪਿੰਦਰ ਕੌਰ, ਬਹੁਤ ਸੋਹਣਾ ਬੱਚੀਆਂ ਦਾ ਕੀਰਤਨੀ ਜਥਾ ਹੈ, ਬਹੁਤ ਸੀੜੀਆਂ ਚੱਲਦੀਆਂ ਉਹਨਾਂ ਦੀਆਂ, ਉਹ ਜਥਾ ਵੀ ਬੈਠਾ, ਪਰ ਉਹਨਾਂ ਤੋਂ ਅਸੀਂ ਮਾਫੀ ਚਾਹੁੰਦੇ ਹਾਂ, ਉਹ ਹਾਜ਼ਰੀ ਜਿਹੜੀ ਇਸੇ ਤਰ੍ਹਾਂ ਨਾਮ ਬੋਲ ਕੇ ਲਵਾ ਦੇਣੀ ਆ। ਔਰ ਭਾਈ ਸਾਹਿਬ ਭਾਈ ਸਰਜੀਤ ਸਿੰਘ ਜੀ ਬੜਾ ਪਿਆਰਾ, ਜੋ ਕਿ ਬਾਬਾ ਤਜਿੰਦਰ ਸਿੰਘ ਜਿੰਦੂ ਜੀ ਕੋਲ ਰਹਿੰਦੇ ਨੇ, ਬੜਾ ਪਿਆਰਾ ਉਹ ਕੀਰਤਨ ਕਰਦਾ ਹੈ, ਉਹਨਾਂ ਨੇ ਹਾਜ਼ਰੀ ਨਾਲ ਹੀ ਬੈਠ ਕੇ ਭਾਈ ਮਨੀ ਸਿੰਘ ਜੀ ਨਾਲ ਭਰ ਲਈ ਸੀ। ਔਰ ਬਾਬਾ ਜੀ ਹਰੀ ਸਿੰਘ ਜੀ ਮੇਰੇ ਕੋਲ ਬੈਠੇ ਨੇ ਮਹਾਂਪੁਰਸ਼, ਜਿਨ੍ਹਾਂ ਦੀ ਨਾਨਕਸਰ ਵਿੱਚ ਵੀ ਸੇਵਾਵਾਂ ਨੇ ਤੇ ਹਰੀ ਕੇ ਪੱਤਣ ਵੀ ਉਹ ਸੇਵਾਵਾਂ ਨਿਭਾਉਂਦੇ ਨੇ। ਔਰ ਬਾਬਾ ਜੀ ਬਾਬਾ ਹਰਚਰਨ ਸਿੰਘ ਜੀ ਪਟਿਆਲੇ ਵਾਲੇ, ਤਿਰਪੜੀ ਸਥਾਨ ਤੇ ਉਹਨਾਂ ਦਾ ਬਹੁਤ ਸੋਹਣਾ ਸਥਾਨ ਹੈ ਔਰ ਸਿੱਖ ਪੰਥ ਦੇ ਵਿੱਚ ਬੜਾ ਨਾਮ ਆ ਉਹਨਾਂ ਮਹਾਂਪੁਰਸ਼ਾਂ ਦਾ। ਉਹਨਾਂ ਨੂੰ ਵੀ ਅਸੀਂ ਟਾਈਮ ਤੋਂ, ਕਿਉਂਕਿ ਸਮਾਂ ਬੜਾ ਥੋੜ੍ਹਾ ਹੁੰਦਾ, ਇਸ ਕਰਕੇ ਮਨ ਬੜਾ ਕਰਦਾ ਐਸੇ ਵਿਦਵਾਨ ਮਹਾਂਪੁਰਸ਼ਾਂ ਨੂੰ ਸਮਾਂ ਦਿੱਤਾ ਜਾਵੇ, ਉਹਨਾਂ ਦੀ ਵੀ ਹਾਜ਼ਰੀ। ਔਰ ਬਾਬਾ ਜੀ ਬਾਬਾ ਘਾਲਾ ਸਿੰਘ ਜੀ ਨਾਨਕਸਰ ਤੋਂ, ਉਹਨਾਂ ਵੱਲੋਂ ਜਥਾ ਹਜ਼ੂਰੀ ਸੇਵਾਦਾਰ ਹਜ਼ੂਰੀ ਕੀਰਤਨੀਏ, ਉਹਨਾਂ ਨੇ ਜਥਾ ਭੇਜਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਬੜੀ ਕਿਰਪਾ ਕੀਤੀ ਉਹਨਾਂ ਨੇ, ਉਹਨਾਂ ਵੱਲੋਂ ਵੀ ਹਾਜ਼ਰੀ। ਸੋ ਇਸ ਕਰਕੇ ਸਾਰੇ ਹੀ ਹਾਂਜੀ ਆਪ ਮਹਾਂਪੁਰਸ਼ ਰਹਿ ਗਏ। ਬਾਬਾ ਜੀ ਅਮਰੀਕ ਸਿੰਘ ਜੀ ਨਾਨਕਸਰ ਪੜੈਣ ਵਾਲੇ ਮਹਾਂਪੁਰਸ਼, ਉਹ ਵੀ ਸੰਗਤ ਵਿੱਚ ਸੁਭਾਏ ਮਾਨ ਨੇ। ਔਰ ਜੀ ਬਾਬਾ ਕੇਹਰ ਸਿੰਘ ਜੀ ਮਹਿਲ ਕਲਾਂ ਵਾਲੇ ਮਹਾਂਪੁਰਸ਼, ਉਹ ਵੀ ਇਹਨਾਂ ਦੇ ਵੱਡੇ ਮਹਾਂਪੁਰਸ਼ ਬਾਬਾ ਜੀ ਬਾਬਾ ਜੰਗ ਸਿੰਘ ਜੀ, ਬਾਬਾ ਹਰਨਾਮ ਸਿੰਘ ਜੀ, ਬਾਬਾ ਜੀ ਬਿੱਕਰ ਸਿੰਘ ਜੀ, ਤਿੰਨੇ ਹੀ ਮਹਾਂਪੁਰਸ਼ ਪਹਿਲਾਂ ਜਦੋਂ ਸਰੀਰ ਕਰਕੇ ਹੁੰਦੇ ਸਨ ਤੇ ਸਾਰੇ ਮਹਾਂਪੁਰਸ਼ ਆਉਂਦੇ ਹੁੰਦੇ ਸੀ। ਉਹਨਾਂ ਵੱਲੋਂ ਜਿਹੜੇ ਹੁਣ ਮਹਾਂਪੁਰਸ਼ ਬਾਬਾ ਕੇਹਰ ਸਿੰਘ ਜੀ ਨੇ, ਉਹਨਾਂ ਨੇ ਹਾਜ਼ਰੀ ਭਰੀ। ਭਾਈ ਸਾਹਿਬ ਭਾਈ ਜਬਰਤੋਰ ਸਿੰਘ ਜੀ, ਉਹ ਜੋ ਹਜ਼ੂਰੀ ਜਥਾ ਹਰਮੰਦਰ ਸਾਹਿਬ ਤੋਂ, ਉਹਨਾਂ ਨੇ ਹਾਜ਼ਰੀ ਭਰੀ। ਬਾਬਾ ਸੁਰਿੰਦਰਪਾਲ ਸਿੰਘ ਸੋਢੀ ਮੋਰਿੰਡੇ ਵਾਲੇ, ਉਹਨਾਂ ਤੋਂ ਅਸੀਂ ਮਾਫੀ ਚਾਹੁੰਦੇ ਹਾਂ, ਉਹ ਹਾਜ਼ਰੀ ਨਹੀਂ ਭਰ ਸਕੇ ਕਿਉਂਕਿ ਉਹਨਾਂ ਨੇ ਦਰਸ਼ਨ ਦਿੱਤੇ ਆ, ਸਮਾਂ ਨਹੀਂ ਸੀ। ਔਰ ਬਾਬਾ ਜੀ ਬਾਬਾ ਗੁਰਮੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼, ਉਹਨਾਂ ਵੱਲੋਂ ਵੀ ਸੇਵਾਦਾਰ ਉਹਨਾਂ ਨੇ ਹਾਜ਼ਰੀ ਭਰੀ ਹੈ। ਔਰ ਮਾਤਾ ਵਿਪਨਪ੍ਰੀਤ ਕੌਰ ਜੀ, ਉਹ ਹਜੂਰ ਸਾਹਿਬ ਜਾਣ ਕਰਕੇ ਉਹਨਾਂ ਦਾ ਸਾਰਾ ਜੱਥਾ ਬੀਬੀਆਂ ਦਾ ਆਇਆ। ਆਏ ਹੋਏ ਸਾਰਿਆਂ ਦਾ ਹੀ, ਹੋਰ ਵੀ ਨਾਮ ਰਹਿ ਜਾਣ ਤੇ ਦਾਸ ਸਾਰਿਆਂ ਤੋਂ ਖੇਮਾ ਦਾ ਜਾਚਕ ਹੈ, ਮਾਫੀ ਚਾਹੁੰਦਾ। ਸਾਡੇ ਸੈਕਟਰੀ ਸਾਹਿਬ ਆਪਣੇ ਭਾਈ ਸਾਹਿਬ ਭਾਈ ਰਾਏ ਸਿੰਘ ਲੱਖਾ, ਉਹਨਾਂ ਨੇ ਹਾਜ਼ਰੀ ਭਰੀ ਸੀਗੀ। ਤੇ ਹੁਣ ਉਸ ਤੋਂ ਬਾਅਦ ਫਿਰ ਜਿਹੜਾ ਸਮਾਂ ਹੈ ਉਹ ਸਮਾਪਤੀ ਤੇ ਪਹੁੰਚ ਚੁੱਕਿਆ। ਮੇਰਾ ਮਨ ਸੀ ਉਹਨਾਂ ਤੋਂ ਹੋਰ ਵੀ ਸਮਾਂ ਲਵਾਇਆ ਜਾਵੇ। ਔਰ ਜੱਸਾ ਸਿੰਘ ਜੋਗੀ ਮਹੌਲੀ ਕਲਾਂ ਤੋਂ, ਉਹਨਾਂ ਦੀ ਵੀ ਹਾਜ਼ਰੀ ਜਿਹੜੀ ਹੈ ਆਪ ਜੀ ਦੇ ਸਨਮੁਖ ਲਵਾਈ ਜਾਂਦੀ ਹੈ। ਬਹੁਤ ਬਹੁਤ ਆਈਆਂ ਸੰਗਤਾਂ, ਦੂਰ ਦਰੇਡਿਆਂ ਤੋਂ ਜਿੰਨੀਆਂ ਵੀ ਸੰਗਤਾਂ ਆਈਆਂ, ਇਹ ਧੰਨ ਧੰਨ ਬਾਬਾ ਨਾਨਕ ਸਿੰਘ ਮਹਾਰਾਜ, ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਨੂੰ ਪਿਆਰ ਕਰਨ ਵਾਲੀਆਂ ਔਰ ਧੰਨ ਧੰਨ ਬਾਬਾ ਜੀ ਬਾਬਾ ਜਗੀਰ ਸਿੰਘ ਮਹਾਰਾਜ ਨੂੰ ਪਿਆਰ ਕਰਨ ਵਾਲੀਆਂ ਸੰਗਤਾਂ ਜਿਹੜੀਆਂ ਨੇ ਦੂਰ ਨੇੜ ਤੋਂ ਚੱਲ ਕੇ ਆਈਆਂ ਨੇ। ਤੁਸੀਂ ਬਾਬਾ ਜਗੀਰ ਸਿੰਘ ਮਹਾਰਾਜ ਨੂੰ ਬਹੁਤ ਪਿਆਰ ਕਰਦੇ ਹੋ, ਅਸਥਾਨ ਨੂੰ ਬਹੁਤ ਪਿਆਰ ਕਰਦੇ ਹੋ, ਦਾਸ ਨਾਲ ਪਿਆਰ ਕਰਦੇ ਹੋ। ਤੁਹਾਡਾ ਮੈਂ ਬਹੁਤ ਬਹੁਤ ਰਿਣੀ ਹਾਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੰਨੇ ਕਦਮ ਚੱਲ ਕੇ ਤੁਸੀਂ ਆਏ, ਤੁਹਾਡਾ ਹਰ ਇੱਕ ਇੱਕ ਕਦਮ ਸਿਰ ਮੱਥੇ ਤੇ, ਸਿਰ ਮੱਥੇ ਤੇ। ਔਰ ਇੱਥੋਂ ਦੇ ਬਿਹੰਗਮ ਸਾਰੇ ਸੇਵਾਦਾਰ ਦਰਜਾ ਬਦਰਜਾ ਸਾਰੇ ਜਿੰਨੇ ਬਿਹੰਗਮ ਸੇਵਾਦਾਰ ਇੱਥੋਂ ਦੀਆਂ ਡਿਊਟੀਆਂ ਨਿਭਾਉਣ ਵਾਲੇ ਔਰ ਪੁਰਾਣੇ ਮੇਰੇ ਨਾਲ ਨਿਭਾਉਣ ਵਾਲੇ ਬਾਬਾ ਗੁਰਮੇਲ ਸਿੰਘ ਜੀ, ਦਵਿੰਦਰ ਸਿੰਘ, ਕੁਲਦੀਪ ਸਿੰਘ, ਹੋਰ ਵੀ ਬਹਿੰਗਮ ਜਿਹੜੇ ਪੁਰਾਤਨ ਸਾਡੇ ਪੁਰਾਣੇ ਜਿੰਨੇ ਮੈਂ ਨਾਮ ਨਵਾਂ ਬਹੁਤ ਲੰਬੀ ਲਿਸਟ ਹੋ ਜਾਣੀ ਹੈ ਸਾਰਿਆਂ ਦਾ। ਮੈਂ ਇਹਨਾਂ ਨੂੰ ਬੜਾ ਪਿਆਰ ਕਰਦਾ ਹੈ, ਮੇਰੇ ਆਪਣੇ ਬੱਚੇ ਨੇ ਸਾਰੇ ਹੀ, ਬਹੁਤ ਪਿਆਰ ਆ ਮੇਰਾ ਇਹਨਾਂ ਦੇ ਨਾਲ। ਮੈਂ ਇਹਨਾਂ ਸਾਰਿਆਂ ਦਾ ਦੇਣਾ ਨਹੀਂ ਦੇ ਸਕਦਾ, ਇਹਨਾਂ ਦੇ ਸਹਿਯੋਗ ਤੋਂ ਬਿਨਾਂ ਮੇਰਾ ਕੁਝ ਵੀ ਨਹੀਂ। ਸੋ ਇਸ ਕਰਕੇ ਸਾਰਾ ਮੇਰਾ ਸਹਿਯੋਗ ਦਿੰਦੇ ਨੇ, ਬਹੁਤ ਗੁਰੂ ਦੀ ਕਿਰਪਾ ਹੈ। ਭਾਈ ਸਾਹਿਬ ਭਾਈ ਬਲਦੇਵ ਸਿੰਘ ਜੀ, ਡਾਕਟਰ ਔਲਖ ਸਾਹਿਬ ਮੇਰਾ ਬੜਾ ਉਹ ਧਿਆਨ ਰੱਖਦੇ ਨੇ, ਕਿਉਂਕਿ ਮੈਂ ਕਿਡਨੀ ਟ੍ਰਾਂਸਪਲਾਂਟ ਉਹਨਾਂ ਤੋਂ ਕਰਾਇਆ ਸੀ, 7 ਸਾਲ ਹੋ ਗਏ ਤਕਰੀਬਨ। ਗੁਰੂ ਨੇ ਮੈਨੂੰ ਬਹੁਤ ਬਖਸ਼ਿਸ਼ ਕੀਤੀ, ਮੈਨੂੰ ਨਵਾਂ ਜੀਵਨ ਬਾਬਾ ਜੀ ਨੇ ਦਿੱਤਾ ਹੈ ਤੇ ਮੇਰਾ ਬੜਾ ਸਰੀਰ ਦਾ ਖਿਆਲ ਰੱਖਦੇ ਨੇ, ਬੜਾ ਸਫਲ ਆਪਰੇਸ਼ਨ ਕੀਤਾ ਉਹਨਾਂ ਨੇ, ਉਹਨਾਂ ਦਾ ਵੀ ਧੰਨਵਾਦ। ਉਹਨਾਂ ਵੱਲੋਂ ਕੋਈ ਸ਼ਬਦ ਲਿਖ ਕੇ ਆਏ ਨੇ ਹਾਜ਼ਰੀ ਲਵਾਉਣ ਦੀ ਕਿ ਮੈਂ ਡਾਕਟਰ ਬਲਦੇਵ ਸਿੰਘ ਔਲਖ, ਯੂਰੋਲੋਜਿਸਟ ਅਤੇ ਟ੍ਰਾਂਸਪਲਾਂਟ ਸਰਜਨ, ਇਕਾਈ ਹਸਪੀਟਲ ਲੁਧਿਆਣਾ ਤੋਂ ਤੁਹਾਡੇ ਨਾਲ ਵਿਚਾਰ ਸਾਂਝੇ ਕਰ ਰਿਹਾ ਹਾਂ। ਅੱਜ ਬੜਾ ਸੁਭਾਗਾ ਦਿਨ ਹੈ ਤੇ ਧੰਨ ਧੰਨ ਮਹਾਨ ਤਪਸਵੀ ਮਹਾਂਪੁਰਖ ਬਾਬਾ ਜਗੀਰ ਸਿੰਘ ਜੀ ਦੀ 15ਵੀਂ ਮਿੱਠੀ ਨਿੱਘੀ ਯਾਦ ਵਿੱਚ ਮਹਾਨ ਕੀਰਤਨ ਸਮਾਗਮ ਚੱਲ ਰਹੇ ਨੇ, ਅਖੰਡ ਪਾਠਾਂ ਦੇ ਭੋਗ ਪਏ ਨੇ। ਮੈਂ ਇਸ ਮੌਕੇ ਆਪਣੇ ਵੱਲੋਂ ਔਰ ਇਕਾਈ ਹਸਪੀਟਲ ਵੱਲੋਂ ਸਮੂਹ ਸਟਾਫ ਦੇ ਮੈਂਬਰਾਂ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ। ਨਾਲ ਹੀ ਇੱਥੋਂ ਦੇ ਮਹਾਨ ਸੰਚਾਲਕ ਬਾਬਾ ਧੰਨਾ ਸਿੰਘ ਜੀ ਨੂੰ, ਜਿਨ੍ਹਾਂ ਨੇ ਬੜੇ ਸੁਚੱਜੇ ਢੰਗ ਨਾਲ ਕਾਰਜ ਮੁਕੰਮਲ ਕਰਵਾਏ, ਵਧਾਈ ਦਿੰਦਾ ਹਾਂ। ਇਹ ਉਸ ਡਾਕਟਰ ਬਲਦੇਵ ਸਿੰਘ ਔਲਖ ਵੱਲੋਂ ਆਪ ਜੀ ਦੇ ਸੰਗਤਾਂ ਵਿੱਚ ਹਾਜ਼ਰੀ ਪ੍ਰਵਾਨ ਕਰਨੀ। ਆਓ ਥੋੜੇ ਸਮੇਂ ਵਿੱਚ ਹੀ ਸਾਡੇ ਮਹਾਂਪੁਰਖ ਭਾਈ ਮਨਵੀਰ ਸਿੰਘ ਜੀ ਪੁੱਚੋ ਸਾਹਿਬ ਵਾਲੇ, ਉਹ ਆਓ ਜੀ ਹਾਜ਼ਰੀ ਹਰਜਸ ਦੀ ਪੌੜੀ, ਉਸ ਤੋਂ ਬਾਅਦ ਹੁਕਮਨਾਮਾ, ਹੁਕਮਨਾਮੇ ਤੋਂ ਬਾਅਦ ਫਿਰ ਅਰਦਾਸ, ਅਰਦਾਸ ਤੋਂ ਬਾਅਦ ਸਾਰੀ ਸੰਗਤਾਂ ਨੇ ਪੰਗਤਾਂ ਲਗਾ ਕੇ ਸਾਰਿਆਂ ਨੇ ਫਿਰ ਲੰਗਰ ਪਾਣੀ ਛਕਣਾ। ਉਸ ਤੋਂ ਬਾਅਦ ਫਿਰ ਅੰਦਰ ਮੱਥਾ ਟੇਕ ਕੇ ਪ੍ਰਸ਼ਾਦ ਲੈ ਕੇ ਜਾਣਾ। ਫਿਰ
ਆਓ ਸਾਰੀਆਂ ਸੰਗਤਾਂ ਜੁੜ ਬੈਠੀਆਂ ਹਨ। ਬਾਬਾ ਜੀ ਨੂੰ ਆਪ ਜੀ ਨੇ ਸਰਵਣ ਕੀਤਾ ਹੈ, ਕਿੰਨਾ ਵੈਰਾਗ ਹੈ ਉਹਨਾਂ ਦੇ ਮਨ ਵਿੱਚ। ਇਸੇ ਤਰ੍ਹਾਂ ਅੱਜ ਵੀ ਸੰਗਤਾਂ ਭਾਵੇਂ ਇਹਨਾਂ ਦੇ ਵਿੱਚੋਂ ਉਹਨਾਂ ਦੀ ਮੂਰਤ ਨੂੰ ਦੇਖਦੀਆਂ, ਪਰ ਕਿਤੇ ਇਹ ਵੀ।